ਜਵਾਨੀ ਨੂੰ ਵੀ ਨਹੀਂ ਸਿਆਣਦਾ, ਦੁੱਧ ਜਿਹੜੇ ਪੀਂਦੇ ਸੀ, ਗੁੜ ਖਾਂਦੇ ਸੀ, ਉਹਨਾਂ ਨੂੰ ਨਹੀਂ ਸਿਆਣਦਾ ਕੋਈ।
ਨਹੀਂ ਚੱਕਦਾ ਕੋਈ।
ਮੈਂ ਗੱਲ ਸੁਣ ਲੈ, ਸਾਰੀ ਉਮਰ ਚੱਖਾਂ ਐਤਕੀ ਦੁਖਣ ਲੱਗੇ ਨੇ, ਮੇਰੇ ਤਾਂ ਕਦੇ ਸਿਰ ਵੀ ਨਹੀਂ ਦੁਖਿਆ।
ਹੁਣ ਤੂੰ ਚਾਹ ਦਾ ਕਹਦੇ ਆਖਣੇ ਹੁਣ ਤਾਂ ਪੀ ਗਿਆ।
ਅੱਖਾਂ ਦੁਖਦੀਆਂ ਨੇ ਤੇਰੀਆਂ?
ਹਾਂ ਬਾਈ, ਕਿਉਂ
ਚੱਲ ਫਿਰ ਉਧਰ, ਅੱਖਾਂ ਦੁਖਦੀਆਂ ਨੇ ਤੇਰੀਆਂ।
ਖੜਤਾ ਜਾ, ਗਲਤਾ ਕਰ ਲਈਏ ਭਣੋਈਆ ਵਿਚਾਲੇ ਬੋਲ ਪਾਉਂਦਾ।
ਅੱਛਾ,
ਓ ਜਾ ਮੇਰੇ ਯਾਰ, ਓਏ ਖੜ ਜਾ, ਮੈਂ ਨਹੀਂ ਪੀਣਾ ਪਾਣੀ।
ਪਾਣੀ ਦਿੰਦਾ ਤੈਨੂੰ, ਦੇਖ ਲੈ ਯਾਰ, ਐ ਪੈਂਦਾ।
ਓ ਤੂੰ ਵਿਚਾਲੇ ਕਾਹਨੂੰ ਬੋਲੀ ਜਾਂਦਾ ਯਾਰ?
ਇੱਧਰ ਗੱਲ ਕਰ
ਓ ਮੇਰੇ ਯਾਰ, ਬੰਦਾ ਕਿਹਾ ਯਾਰ ਇਹ ਕਿੱਥੋਂ ਲਿਆਂਦਾ ਖਰੀਦ ਕੇ,
ਉਹ ਬੰਦਾ ਖੁਸ਼ ਰਹਿੰਦਾ ਇਹ ਵੀ
ਓਏ
ਕਿੱਥੋਂ ਐ?
ਪਤਾ
ਕਿਤੋਂ ਹੈ ਖੁਸ਼ ਦਾ ਖੁਸ਼ ਹੈ, ਤੇਰੇ ਨਾਲ ਤੇ ਹੀ ਹੈ ਵੀ।
ਅੱਛਾ ਸੁਣ, ਪਹਿਲਾਂ ਤੇ ਅਸੀਂ ਬਾਈ ਅਨਪੜ੍ਹ, ਗੱਲ ਉੱਥੀ ਆ ਗਈ, ਛੱਡ ਬੇਬੇ ਵਾਲੀ ਨਾਲ ਬੀਬੀ ਵਾਲੀ, ਅਸੀਂ ਅਨਪੜ੍ਹ ਲੋਕ ਤੇ ਸਰਦਾਰ ਜੀ, ਅਸੀਂ ਸੀਰੀ ਪਾਲੀ ਰਲ ਕੇ ਉਹਦਾ ਗੁਜ਼ਾਰਾ ਤਾਂ ਕਰ ਲੈਂਦੇ ਤੇ ਸਾਡੀਆਂ ਕੁੜੀਆਂ ਕਤਰੀਆਂ ਗੋਹਾ ਸਿੱਟਦੀ, ਕੋਈ ਕੂੜਾ ਸਿੱਟਦੀ ਕਿਸੇ ਦਾ, ਦੋ ਰੋਟੀਆਂ ਦੇ ਹੀਲੇ ਲੱਗ ਜਾਂਦੇ ਤੇ ਮਿਰਚਾਂ ਕਪਾਹਾਂ ਚੁਗਦੇ, ਜੀਰੀ ਝਾੜਦੇ ਕਿਸੇ ਦੀ।
ਐਂ ਪਾ ਦਾਂਗੇ ਸ਼ਾਰਟ ਵੀ ਵਿੱਚੋਂ ਪਾ ਦਾਂਗੇ।
ਉਹ ਗੱਲ ਤਾਂ ਸੁਣ ਸਰਦਾਰ, ਹੱਥ ਬੰਨ ਕੇ ਦੋ ਮਿੰਟ।
ਹੁਣ ਕਿਹੜਾ ਤੂੰ ਦੂਣੇ ਦੇ ਪਹਾੜੇ ਲਾ
ਇੱਧਰ ਛਾਂ ਚ ਹੋ ਜਾ,
ਚੱਲ ਆਪਦੀ
ਦੇ।
ਓਏ ਗੱਲ ਤਾਂ
ਕਰ ਲਾ ਤੂੰ।
ਪਾਣੀ ਪੀ ਲੈ ਘੁੱਟ ਕਾ, ਪੀ ਲੈ
ਗਰਮੀ ਵਾਲੀ
ਪੀਲਾ ਪਾਣੀ ਪੀਲਾ ਰਾਜੂ, ਕੋਈ ਨਹੀਂ।
ਪਾਣੀ ਪੀ ਲੈ, ਨਹੀਂ ਹਾਰਟ ਹਾਰਟ ਫੇਲ ਹੋ ਜੂ ਤੇਰਾ।
ਓ ਜਾ ਮੇਰੇ ਯਾਰ।
ਆਹ ਪਾਣੀ ਤਾਂ ਜ਼ਰੂਰੀ ਆ।
ਪੀ ਲੈ, ਤੈਨੂੰ ਚਾਬੀ ਦੇ ਕੇ ਛੱਡਿਆ, ਚੱਲ ਹੁਣ ਮੰਨ ਜਾ।
ਅੱਛਾ ਅੱਛਾ, ਚੰਗਾ ਵੀ ਚਾਬੀ ਦੇ ਕੇ ਛੱਡਿਆ, ਹੁਣ ਹਟ ਗਿਆ, ਲੱਗ ਗਿਆ। ਉਹ ਗੱਲ ਤਾਂ ਸੁਣ, ਵੀਡੀਓ ਬਣਾ ਰਿਹਾ ਇਹ ਨਾ, ਇਹ ਕਹਿੰਦੇ ਗੱਲਾਂ ਸੁਣਾ।
ਉਹ ਗੱਲਾਂ ਹੀ ਚੱਲ ਰਹੀਆਂ ਨੇ।
ਗੱਲਾਂ ਹੀ ਨੇ ਹੋਰ
ਓਏ ਭਾਈ ਗੱਲ ਸੁਣ, ਸਾਡੀ ਸਰਕਾਰ ਕੀ ਕਰੇ ਵਿਚਾਰੀ, ਹੁਣ ਬੱਚਾ ਬੱਚਾ ਜੰਮਣ ਸਾਰ ਚਲੋ ਸਕੂਲ, ਚਲੋ ਇੱਧਰ ਸਕੂਲ।
ਬਸ ਮੈਂ ਲੈ ਓਏ,
ਓਏ ਸੁਣ ਲੈ ਲੈ,
ਓਏ ਇਹਨੂੰ ਪਾਣੀ ਦੇ ਦਾਂ।
ਖੜ ਜਾ ਯਾਰ।
ਓਏ ਸਾਡੇ ਜਵਾਕ ਨੂੰ ਬਿੰਦ ਖੇਡਣ ਦਾ ਟਾਈਮ ਵੀ ਨਹੀਂ ਦਿੰਦੇ। ਸਾਡੇ ਜਵਾਕਾਂ ਦੇ ਪੜ੍ਹ ਪੜ੍ਹ ਕੇ ਦਿਮਾਗ ਖਰਾਬ ਹੋ ਗਏ, ਜਿਆਦੇ ਪੜ੍ਹਾਈ ਵੀ ਖਰਾਬ ਹੈ, ਜਿਆਦੇ ਪੜ੍ਹਾਈ ਵੀ ਖਰਾਬ ਹੈ।
ਖੜ ਜਾ, ਖੜ ਜਾ।
ਲੈ
ਕਿਉਂ ਰੌਲਾ ਪਾਈ ਪਿਆ ਮੈਂ ਗੱਲ?
ਉਹ ਗੱਲ ਸੁਣ ਸੂਬੇ ਖਾਨ,
ਹਾਂ
ਜਿਆਦੇ ਪੜ੍ਹਾਈ ਵੀ ਖਰਾਬ ਹੈ, ਬੱਚੇ ਨੂੰ ਖੇਲਣ ਦਾ ਟਾਈਮ ਵੀ ਦਿਓ, ਬੱਚੇ ਨੂੰ ਬਿੰਦ ਝੱਟ ਬਾਹਰਲੀ ਹਵਾ ਵੀ ਲਵਾਓ, ਬੱਚੇ ਨੂੰ ਬਿੰਦ ਝੱਟ ਖੇਤਾਂ ਦੀ ਹਵਾ ਵੀ ਲਵਾਓ, ਉਹਨੂੰ ਐ ਵੀ ਦੱਸੋ ਵੀ ਕਣਕ ਕਾਹਦੇ ਲੱਗਦੀ ਐ।
ਲਓ ਜੀ,
ਇਹ ਗੱਲ ਸੁਣ ਲੈ, ਦੇਣ ਵਾਲੀ ਐ। ਲਓ ਜੀ, ਨਾਲੇ ਗੱਲ ਸੁਣ ਲੈ ਉਰਾਂ, ਛੇੜਾ ਤਾਂ ਛੇੜਦਾ ਨਹੀਂ, ਉਹ ਨਾਲੇ ਪਤੰਦਰੋਂ ਬਾਂਦਰ ਦੀ ਪੂੰਛ ਨੂੰ ਅੱਗ ਲਾ ਕੇ, ਬਾਂਦਰ ਦੀ ਪੂੰਛ ਨੂੰ ਅੱਗ ਲਾ ਕੇ ਆਪ ਪਰਾਂ ਚੜ ਜਾਂਦੇ ਨੇ ਟੀਸੀ ਤੇ।
ਉਹ ਫਿਰ ਅਸੀਂ ਕੀ ਕਹਿੰਦੇ,
ਚੱਲ ਅਜੇ ਕਿਹੜਾ ਕੋਈ ਗਾਹਕ ਆ ਤੇਰੇ ਕੋਲੇ?
ਹਾਂ ਯਾਰ, ਓ ਬਾਈ ਮੈਂ ਵਗ ਗਿਆ ਦਿੱਲੀ,
ਲੈ
ਮਗਰ ਪੈ ਗਈ ਬਿੱਲੀ।
ਉਹ ਖਰਜਾ ਯਾਰ ਥੱਪੜੇ ਨਾ ਖਾ ਲਈ, ਕਿੱਥੋਂ ਲਿਆਂਦਾ ਯਾਰ ਇਹ ਚਰਨਿਆ, ਕੌਣ ਹੈ ਇਹ? ਪਰਾਂ ਡੱਕਰ ਇਹਨੂੰ।
ਉਹ ਬਾਈ ਨੂੰ ਜਾਣਦਾ ਆ,
ਓ ਬਾਈ ਕਿੱਥੋਂ ਆ ਯਾਰ ਇਹ?
ਉਹਦੀ ਕਮੇਡੀ ਚੱਲਦੀ ਹੈ ਵਿੱਚ।
ਉਹ ਵੀ ਵਿੱਚ ਬੋਲਦਾ। ਉਹ ਯਾਰ ਇਹੋ ਜਿਹਾ ਬੰਦੇ ਹੀ ਨਹੀਂ ਦੇਖਿਆ ਵਿਚਾਲੇ ਬੋਲਦਾ ਕਿ ਕਿਹੜੇ ਪਿੰਡ ਦਾ ਤੂੰ?
ਪਤਾ ਨਹੀਂ ਮੇਰੇ ਪਿੰਡ ਦਾ।
ਉਹ ਬਾਈ ਨੂੰ ਜਾਣਦਾ, ਨਾਲ ਲੈ ਆਓ ਬਾਈ ਇਹਨੂੰ।
ਓ ਮੇਰੇ ਯਾਰ ਵਿਚਾਲੇ ਨਹੀਂ ਬੋਲਿਆ ਕਰਦੇ।
ਚੰਗਾ ਜੀ,
ਚੰਗਾ ਜੀ, ਹੁਣ ਨਾ ਬੋਲੀ ਫੇਰ
ਓ ਬਾਈ ਗੱਲ ਸੁਣ ਲੈ, ਉਹ ਚੁੱਪ ਤਾਂ ਕਰ, ਫਿਟੇ
ਗਲਤੀ ਹੋ ਗਈ ਜੀ, ਗਲਤੀ ਹੋ ਗਈ।
ਬਾਅਦ ਚੋਂ ਮੰਗ ਲਈ, ਬਾਅਦ ਚੋਂ ਮੰਗ ਲਈ ਯਾਰ ਮਾਫੀ।
ਨੂੰ ਤੇਰੀ ਜਾਤ ਦੇ ਇਹ ਜਿਹੜੀ ਤੇ। ਓਏ ਗੱਲ ਸੁਣ ਬਈ, ਮੇਰੀ ਸੁਣ ਗੱਲ। ਮੈਂ ਵਗ ਗਿਆ ਦਿੱਲੀ ਬਾਈ, ਸਾਡੀ ਰਿਸ਼ਤੇਦਾਰੀ ਚ ਉੱਥੇ ਮੈਂ ਬੱਕਰੀ ਦੇਣ ਗਿਆ ਸੀ ਕਿਸੇ ਨੂੰ, ਝੋਲੇ ਚ ਲੈ ਗਿਆ ਮੈਂ ਦਾਣੇ। ਉਹ ਮੈਂ ਆਖਿਆ ਚੱਲ ਤੁਹਾਡੇ ਤਾਂ ਹੈ ਨਹੀਂ ਦਾਣੇ ਸੁੱਕੇ, ਤੁਸੀਂ ਤਾਂ ਸ਼ਹਿਰਾਂ ਦੇ ਬੰਦੇ ਹੋ, ਆਟਾ ਤੁਰਤ ਲਿਆ ਕੇ ਪੀਹ ਕੇ ਖਾਂਦੇ ਹੋ ਬਾਈ। ਮੈਂ ਉਹ ਕੱਢ ਕੇ ਉਹਨਾਂ ਦੀ ਤਾਂਸਲੀ ਲੈ ਕੇ ਕਣਕ ਦੇ ਦਾਣੇ ਪਾਤੇ ਬੱਕਰੀ ਨੂੰ, ਮੈਂ ਚੱਲ ਵਿਚਾਰੀ ਖਾ ਲੂਗੀ। ਉਹ ਜਵਾਕ ਆਇਆ, ਕਹਿੰਦਾ ਅੰਕਲ ਆ ਕੀ ਹੈ? ਮੈਂ ਕਿਹਾ ਕਣਕ। ਕਹਿੰਦਾ ਕਣਕ ਕੀ ਹੁੰਦੀ ਹੈ? ਨੇਮ ਵਾਲੀ ਗੱਲ ਹੈ, ਹਕੀਕਤ ਦੀ ਗੱਲ ਹੈ। ਮੈਂ ਕਿਹਾ ਬਾਈ ਤੇਰੀ ਮਾਂ ਨੂੰ ਪੁੱਛ ਲੈ। ਕਹਿੰਦੀ ਵੀ ਮੈਨੂੰ ਤਾਂ ਆਪ ਨਹੀਂ ਪਤਾ, ਸ਼ਹਿਰਾਂ ਦੀ ਜਨਾਨੀ।
ਮੈਂ ਵੀ ਲੱਗਦੀ ਕਾਹਦੇ ਤੇ ਆ।
ਉਹ ਜਵਾਕ ਕਹਿੰਦੇ ਵੀ ਇਹ ਕਾਹਦੇ ਲੱਗਦੀ ਆ? ਮਹਾ ਕੰਜਰੋ ਕਣਕ ਦੇ ਲੱਗਦੀ ਆ, ਬੱਲੀਆਂ ਨਾਲੀ ਤੇ ਬੱਲੀਆਂ ਲੱਗਦੀਆਂ ਨੇ, ਖੇਤਾਂ 'ਚ ਹੁੰਦੀ ਹੈ। ਆਪਦੀ ਮਾਂ ਨੂੰ ਕਹਿੰਦਾ ਮੈਨੂੰ ਕਣਕ ਦਿਖਾ ਕੇ ਲਿਆ, ਕਾਹਦੇ ਲੱਗਦੀ ਹੈ? ਉਹ ਕਹਿੰਦੀ ਰਾਜੂ ਕਿੱਥੇ ਛੇੜਤਾ ਪੰਗਾ, ਮੈਂ ਕਿੱਥੇ ਦਿਖਾ ਕੇ ਲਿਆਵਾਂ?
ਨਾਲ ਲੈ ਆਉਂਦਾ ਉਹਨੇ ਦੜਬੇ ਬੱਕਰੀ ਦੇ।
ਮੈਂ ਕਿਹਾ ਭਾਈ ਉਰੇ ਸ਼ਹਿਰ 'ਚ, ਦਿੱਲੀ ਸ਼ਹਿਰ ਹੈ ਬੜਾ, ਚਾਰ ਦਿਨ ਲਈ ਫਰੀ ਜਾਊਗੀ, ਤੈਨੂੰ ਕਣਕ ਦਾ ਪੇਟੇ ਨਹੀਂ ਮਿਲਣਾ। ਕਣਕ ਪਤਾ ਕਾਹਦੇ ਲੱਗਦੀ ਹੈ? ਹੁਣ ਸਾਡੇ ਪਿੰਡੂ ਲੋਕਾਂ ਨੂੰ ਤਾਂ ਪਤਾ ਵੀ ਕਣਕ ਕਾਹਦੇ ਲੱਗਦੀ ਹੈ, ਜਿਹੜੇ ਸ਼ਹਿਰੂ ਜਵਾਕ ਨੇ, ਸ਼ਹਿਰੂ ਬੱਚੇ ਨੇ, ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਗੁੜ ਕਾਹਦਾ ਬਣਦਾ, ਚੀਨੀ ਕਾਹਦੀ ਬਣਦੀ ਹੈ, ਕਣਕ ਕਾਹਦੇ ਲੱਗਦੀ ਹੈ।
ਕਣਕ ਤੇ ਕਣਕ ਲੱਗਦੀ।
ਉਹ ਮੈਂ ਕਹਿਣਾ ਆਪਣੇ ਲੋਕਾਂ ਨੂੰ, ਸਰਕਾਰ ਦਾ ਵੀ ਕੋਈ ਦੋਸ਼ ਨਹੀਂ, ਸਾਰੇ ਮੁਲਕ ਪੜ੍ਹ ਗਏ, ਪੜ੍ਹ ਲਿਖ ਕੇ ਉਹ ਰਾਜੇ ਬਣ ਗਏ। ਇਹ ਸਰਕਾਰ ਕਿੰਨਿਆਂ ਕੁ ਨੂੰ ਨੌਕਰੀ ਦੇਊ ਵੀ ਵਿਚਾਰੀ? ਸਰਕਾਰ ਦਾ ਕੋਈ ਦੋਸ਼ ਨਹੀਂ, ਸਾਡਾ ਦੋਸ਼ ਹੈ। ਅਸੀਂ ਅੱਧੇ ਲੋਕ ਕਰੋ ਦਿਹਾੜੀ, ਅੱਧੇ ਪੜੋ, ਆਪਦਾ ਬਿਜ਼ਨਸ ਤੋਰੋ। ਕਿੰਨਿਆਂ ਕੁ ਨੂੰ ਮਿਲੂ ਸਰ? ਪਹਿਲਾਂ ਅਸੀਂ ਥੋੜੇ ਲੋਕ ਪੜ੍ਹਦੇ ਤੇ ਸਾਡੇ ਟਾਵੇਂ ਟਾਵੇਂ ਬੰਦਿਆਂ ਨੂੰ ਸਰਕਾਰੀ ਨੌਕਰੀਆਂ ਦਵਾ ਦਵ ਮਿਲ ਜਾਂਦੀਆਂ ਤੀਆਂ। ਹੁਣ ਸਾਨੂੰ ਕਿੱਥੋਂ ਮਿਲਣਗੀਆਂ ਸਰਕਾਰੀ ਨੌਕਰੀਆਂ ਬਈ? ਸਰਕਾਰ ਵੀ ਕਿੰਨਿਆਂ ਕੁ ਨੂੰ ਦੇਊ ਨੌਕਰੀ?
ਸਾਰੇ ਪੜ੍ਹਨ ਲੱਗ ਗਏ ਜਿੰਨੇ ਬੱਚੇ ਆ ਸਾਰੇ।
ਜੇ ਹੁਣ ਅਸੀਂ ਸਾਰੇ ਪੜ੍ਹ ਗਏ, ਸਾਡੀ ਖੇਤੀ ਕੌਣ ਕਰੂ? ਸਾਡੀਆਂ ਬੱਕਰੀਆਂ ਕੌਣ ਚਾਰੂ? ਬੱਕਰੀਆਂ ਵੇਚੂ ਲਊ ਕੌਣ? ਚਰਨੇ ਹੋਰੀ ਨੇ ਇੱਕ ਇੱਕ ਜਮਾਤ ਪੜ੍ਹੇ ਹੋਏ ਨੇ ਵਿਚਾਰੇ, ਬੱਕਰੀਆਂ ਲੈਂਦੇ ਨੇ ਵੇਚਦੇ ਨੇ, ਲੈਂਦੇ ਨੇ ਵੇਚਦੇ ਨੇ। ਚੱਲ ਧੰਦਾ ਤਾਂ ਚਲਾ ਲਿਆ ਨਾ ਮੁੰਡਿਆਂ ਨੇ। ਮੈਂ ਤਾਂ ਕਹਿਣਾ ਵੀ ਸਾਰਿਆਂ ਦਾ ਪੜਨ ਦਾ ਵੀ ਕੋਈ ਫਾਇਦਾ ਨਹੀਂ ਤੁਹਾਡਾ ਲੋਕੋ, ਹੁਣ ਨੌਕਰੀ ਤਾਂ ਤੁਹਾਨੂੰ ਮਿਲਦੀ ਨਹੀਂ। ਆਪਦਾ ਦਿਹਾੜੀ ਕਰੋ, ਰੋਟੀ ਖਾਓ, ਰੱਬ ਰੱਬ ਕਰੋ, ਠੀਕ ਹੈ? ਰੱਬ ਤੋਂ ਵੀ ਡਰੋ, ਠੀਕ ਹੈ ਗੱਲ? ਬਾਹਰ ਕੈਨੇਡਾ ਅਮਰੀਕਾ ਜਾਣਾ ਵਗ ਜਾਓ, ਜਿਹਦੇ ਚ ਗੁੰਜਾਇਸ਼ ਹੈ, ਨਹੀਂ ਗੁੰਜਾਇਸ਼ ਨਾ ਜਾਓ, ਠੀਕ ਹੈ ਗੱਲ?
ਇਹ ਤਾਂ ਹੈ, ਜਿਹੜਾ ਕੈਨੇਡਾ ਅਮਰੀਕਾ ਇੱਥੇ ਹੀ ਹੈ ਰੁਜ਼ਗਾਰ ਜਿਹੜਾ ਤੋਰਨਾ ਹੈ, ਇੱਥੇ ਆਪਾਂ ਨੂੰ ਸੰਗ ਲੱਗਦੀ ਹੈ, ਉੱਥੇ ਜਾ ਕੇ ਉਹੀ ਕੰਮ ਕਰਦੇ ਆ।
ਓਏ ਸਾਡਾ ਉਰੇ ਤਾਂ ਸੰਗ ਲੱਗਦੀ ਹੈ ਜਿਹੜੇ ਮੇਰੇ ਵਰਗੇ ਪੜ੍ਹ ਗਏ। ਆਹ ਉਹ ਮੇਰੀ ਸੁਣ ਗੱਲ, ਆ ਜਿੰਸਾਂ ਜੀਆਂ ਪਾ ਲੀਆਂ ਸੀ, ਚੰਗੇ ਪਾ ਲਏ ਕੱਪੜੇ, ਉਰੇ ਸਾਨੂੰ ਲਾ ਕੇ ਫਿਰ ਕੰਮ ਕਰਨਾ ਔਖਾ ਬਾਈ।
ਉੱਥੇ ਪੜਦਾ ਪੈ ਜਾਂਦਾ ਵਾ ਗੱਲ ਪੜਦੇ ਜਾ।
ਮੇਰੇ ਜੋ ਸਾਦਾ ਤਾਂ ਜਿਹੜੇ ਰਹੂਗਾ, ਮੈਂ ਤਾਂ ਰੇਤੇ ਮਿੱਟੀ ਲਿਬੜਦਾ ਰਹਿਣਾ, ਕੁਛ ਨਹੀਂ ਤਾਂ ਧੋ ਲਾਂਗੇ। ਉਹ ਤਾਂ ਕਈ ਕਈ ਦਿਨ ਸਰਫਾਂ ਦੇ ਕਈ ਕਈ ਡੱਬੇ ਖਾ ਕੇ ਨਿਖਰਦੀਆਂ ਨੇ, ਧੋਤੀ ਨਹੀਂ ਜਾਂਦੇ, ਮੈਲੇ ਨਹੀਂ ਉਤਰਦੀ ਵਿਚਾਰਿਆਂ ਦੀ। ਕੀ ਕਰੂਗਾ, ਉਹਨੂੰ ਸੰਗ ਆਪੇ ਲੱਗਦੀ ਹੈ।
ਜੇ ਧੋ ਦਿੰਦੇ ਆ ਉਹ ਸਾਰੀ- ਉਹ ਸੁੱਕਦੀ ਨਹੀਂ ਛੇਤੀ।
ਹਾਂ ਸੁੱਕਦੀ ਨਹੀਂ, ਫਿਰ ਪ੍ਰੈਸ ਕਰਾਉਣੀ ਪਊ। ਉਹ ਖੜ ਜਾ ਬਾਈ, ਮਰ ਜਾ ਦੋ ਮਿੰਟ। ਤੇ ਭਰਾਵਾ ਗੱਲ ਸੁਣ ਮੇਰੀ, ਮੈਂ ਕਹਿੰਦਾ ਵੀ ਜਿੰਨਾ ਕੁ ਕੰਮ ਆਪਾਂ ਬਾਹਰ ਕਰਦੇ ਆਂ ਉਰੀ ਕਰ ਲਈਏ ਆਪਦੇ ਘਰੇ, ਰਾਜੇ ਬਣ ਕੇ ਰੋਟੀ ਖਾਈਏ, ਕਿ ਨਹੀਂ ਬਾਈ?
ਕੀ ਰੀਸੇ ਨਹੀਂ।
ਆਪਦੇ ਘਰ ਵਰਗੀ ਤਾਂ ਰੀਸ ਹੀ ਨਹੀਂ।
ਨਹੀਂ ਹੈਗੀ।
ਆਪਣਾ ਰੰਗਲਾ ਪੰਜਾਬ ਦੇਸ਼ ਹੈ ਨਾ ਜਿਹੜਾ, ਇਹ ਸਾਰੇ ਦੇਸ਼ਾਂ ਨੂੰ ਰੋਕੀ ਖੜਾ,
ਹਾਏ ਹਾਏ ਹਾਏ, ਕਿਆ ਬਾਤ ਹੈ।
ਰੋਕੀ ਖੜਾ ਹੈ।
ਸੋਨੇ ਦੀ ਚਿੜੀ, ਸੋਨੇ ਦੀ।
ਸੋਨੇ ਦੀ ਚਿੜੀ ਹੈ ਇਹ ਅਸਲ।
ਉੱਥੇ ਨਾ ਕੋਈ ਨਹੀਂ ਸਿਰ ਪਲੂਸਦਾ ਨਾ ਮੋਢਾ ਪਲੂਸੇ।
ਤੂੰ ਬਾਹਰਲੇ ਮੁਲਕਾਂ 'ਚ ਬਾਈ ਤੈਨੂੰ।